ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਆਸਟ੍ਰੇਲੀਆ ਤੋਂ ਮਹਿਲਾ ਮਿੱਤਰ ਭੇਜ ਕੇ ਕਰਵਾਇਆ ਪਤਨੀ ਦਾ ਕਤਲ। ਪਤਨੀ ਤੇ ਕਾਤਲਾਂ ਨਾਲ ਲਾਈਵ ਸੀ ਜਸਪ੍ਰੀਤ। ਦੋ ਹਫ਼ਤੇ ਪਹਿਲਾਂ ਅਗਵਾ ਔਰਤ ਦੀ ਲਾਸ਼ ਭਾਖੜਾ ਨਹਿਰ ਵਿੱਚੋਂ ਮਿਲੀ। ਲਾਂਘੇ ਲਈ ਜ਼ਮੀਨ ਐਕਵਾਇਰ ਦਾ ਮਾਮਲਾ ਸੁਲਝਿਆ, ਪ੍ਰਤੀ ਏਕੜ ਚੌਂਤੀ ਲੱਖ ਰੁਪਏ ਮਿਲੇਗਾ ਮੁਆਵਜ਼ਾ। ਹਰਸਿਮਰਤ ਬਠਿੰਡਾ ਤੇ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਚੋਣ ਲੜਨਗੇ। ਕਾਂਗਰਸ ਪਾਰਟੀ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਹਰਸਿਮਰਤ ਦੇ ਖਿਲਾਫ ਉਤਾਰਨ ਲਈ ਰਣਨੀਤੀ ਬਣਾਉਣ ਲੱਗੀ। ਚੋਣਾਂ ਲੜਨ ਵਾਲੇ ਉਮੀਦਵਾਰਾਂ ਨੇ ਧਾਰਮਿਕ ਸਥਾਨਾਂ ਵੱਲ ਵਹੀਰਾਂ ਘੱਤੀਆਂ। ਪੀਡੀਏ ਜੱਸੀ ਜਸਰਾਜ ਨੂੰ ਸੰਗਰੂਰ ਤੋਂ ਟਿਕਟ ਦੇਵੇਗਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖੀ ਦੇ ਪ੍ਰਸਾਰ ਲਈ ਡਿਜੀਟਲ ਪ੍ਰਚਾਰ ਮੁਹਿੰਮ ਸ਼ੁਰੂ ਕਰੇਗੀ। ਹੁਣ ਖਬਰਾਂ ਦੀ ਵਿਸਥਾਰ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਕੋਟਕਪੂਰਾ ਗੋਲੀਕਾਂਡ ਵਿੱਚ ਨਾਮਜ਼ਦ ਮੋਗਾ ਦੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਫਰੀਦਕੋਟ ਅਦਾਲਤ ਵਿੱਚ ਪੇਸ਼ ਕੀਤਾ ਤੇ ਦੋ ਦਿਨ ਦਾ ਹੋਰ ਪੁਲਿਸ ਰਿਮਾਂਡ ਤੇ ਅਦਾਲਤ ਨੇ ਚਰਨਜੀਤ ਸ਼ਰਮਾ ਨੂੰ ਭੇਜ ਦਿੱਤਾ ਹੈ। SIT ਨੇ ਅਦਾਲਤ ਕੋਲੋਂ ਸਾਬਕਾ ਐਸਐਸਪੀ ਦਾ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਮੰਗਿਆ ਸੀ। ਚਰਨਜੀਤ ਸ਼ਰਮਾ ਨੂੰ ਕੋਟਕਪੂਰਾ ਗੋਲੀਕਾਂਡ ਵਿੱਚ ਨਾਮਜ਼ਦ ਕਰਕੇ ਅਦਾਲਤ ਤੋਂ ਪੱਚੀ ਮਾਰਚ ਦਾ ਪ੍ਰੋਡਕਸ਼ਨ ਵਾਰੰਟ ਹਾਸਲ ਕੀਤਾ। ਅਕਤੂਬਰ ਦੋ ਹਜ਼ਾਰ ਪੰਦਰਾਂ ਦੌਰਾਨ ਬਹਿਬਲ ਕਲਾਂ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਿੱਚ ਪ੍ਰਦਰਸ਼ਨ ਕਰ ਰਹੇ ਸਿੱਖਾਂ ਤੇ ਪੁਲਿਸ ਦੀ ਕਾਰਵਾਈ ਹੋਈ ਸੀ। ਦੋ ਸਿੱਖ ਨੌਜਵਾਨਾਂ ਦੀ ਜਾਨ ਚਲੀ ਗਈ, ਕਈ ਜ਼ਖਮੀ ਹੋਏ। ਮੋਗਾ ਦੇ ਐਸਐਸਪੀ ਚਰਨਜੀਤ ਸ਼ਰਮਾ ਉੱਥੇ ਮੌਜੂਦ ਸਨ। ਉਹਨਾਂ ਸਮੇਤ ਚਾਰ ਪੁਲਿਸ ਅਧਿਕਾਰੀਆਂ ਤੇ ਕਤਲ ਦਾ ਕੇਸ ਵੀ ਦਰਜ ਹੈ। ਮੋਗਾ ਦੇ ਐਸਐਸਪੀ ਚਰਨਜੀਤ ਸ਼ਰਮਾ ਪੁਲਿਸ ਦੀ ਅਗਵਾਈ ਕਰ ਰਹੇ ਸਨ। ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਮਗਰੋਂ ਅਗਸਤ ਦੋ ਹਜ਼ਾਰ ਅਠਾਰਾਂ ਵਿੱਚ ਥਾਣਾ ਬਾਜਾਖਾਨਾ ਵਿੱਚ ਤਤਕਾਲੀ S S P Moga Charanjit Sharma, S P Vikramjit Singh, inspector Pradeep Singh, sub inspector Amarjit Singh ਸਮੇਤ ਚਾਰ ਹੋਰ ਪੁਲਿਸ ਮੁਲਾਜ਼ਮਾਂ ਤੇ ਇਰਾਦਾ ਕਤਲ ਦਾ ਕੇਸ ਦਰਜ ਕੀਤਾ ਗਿਆ ਸੀ। Aam admi party ਵੱਲੋਂ ਜਲੰਧਰ ਲੋਕ ਸਭਾ ਸੀਟ ਲਈ ਐਲਾਨੇ ਉਮੀਦਵਾਰ ਸਾਬਕਾ ਜਸਟਿਸ ਜੋਰਾ ਸਿੰਘ ਅਤੇ ਪੰਜਾਬ ਏਕਤਾ ਪਾਰਟੀ ਦੇ ਲੀਡਰ ਤੇ ਬਠਿੰਡਾ ਤੋਂ ਪੀਡੀਏ ਦੇ ਉਮੀਦਵਾਰ ਸੁਖਪਾਲ ਖੈਹਰਾ ਨੇ ਤਿੱਖਾ ਹਮਲਾ ਕੀਤਾ ਹੈ। ਸੁਖਪਾਲ ਖੈਹਰਾ ਨੇ ਆਖਿਆ ਕਿ ਜਸਟਿਸ ਜੋਰਾ ਸਿੰਘ ਉਹ ਵਿਅਕਤੀ ਹੈ ਜਿਸ ਨੇ ਬਹਿਬਲ ਕਲਾਂ ਗੋਲੀਕਾਂਡ ਅਤੇ ਬੇਅਦਬੀ ਮਾਮਲੇ ਵਿੱਚ ਬਾਦਲਾਂ ਦੇ ਕਹਿਣ ਤੇ ਦੋਸ਼ੀ ਪੁਲਿਸ ਅਫਸਰਾਂ ਤੇ ਹੋਰ ਵਿਅਕਤੀਆਂ ਖਿਲਾਫ ਕੋਈ ਕਾਰਵਾਈ ਨਹੀਂ ਸੀ ਕੀਤੀ। ਖੈਹਰਾ ਨੇ ਦੋਸ਼ ਲਾਇਆ ਕਿ ਜੋਰਾ ਸਿੰਘ ਨੇ ਬਾਦਲ ਦੇ ਕਹਿਣ ਤੇ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਕਲੀਨ ਚਿੱਟ ਤੱਕ ਦੇ ਦਿੱਤੀ। ਬੇਕਸੂਰ ਪ੍ਰਦਰਸ਼ਨਕਾਰੀਆਂ ਤੇ ਗੋਲੀ ਚਲਾਉਣ ਵਾਲੇ ਦੋ ਸਿੱਖਾਂ ਦੀਆਂ ਜਾਨਾਂ ਲੈਣ ਵਾਲੇ ਪੁਲਿਸ ਅਫਸਰਾਂ ਦਾ ਬਚਾਅ ਕੀਤਾ। ਉਹਨਾਂ ਆਖਿਆ ਕਿ ਜਸਟਿਸ ਜੋਰਾ ਸਿੰਘ ਵਰਗੇ ਵਿਅਕਤੀ ਕੁਝ ਪੈਸਿਆਂ ਤੇ ਮੋਟਰ ਗੱਡੀਆਂ ਦੇ ਲਾਲਚ ਵਿੱਚ ਹੀ ਲੀਡਰਾਂ ਵੱਲੋਂ ਬਣਾਏ ਜਾਂਦੇ ਆਏ ਅਜਿਹੇ ਕਮਿਸ਼ਨ ਦੇ ਮੁਖੀ ਬਣੇ। ਸੁਖਪਾਲ ਖੈਹਰਾ ਨੇ ਸਾਬਕਾ ਜਸਟਿਸ ਜੋਰਾ ਸਿੰਘ ਨੂੰ ਮੌਕਾ ਪ੍ਰਸਤ ਦੱਸਦਿਆਂ ਆਖਿਆ ਕਿ ਜਲੰਧਰ ਦੇ ਵੋਟਰਾਂ ਨੂੰ ਸੂਝ-ਬੂਝ ਤੋਂ ਕੰਮ ਲੈਣਾ ਚਾਹੀਦਾ ਤੇ ਜੋਰਾ ਸਿੰਘ ਨੂੰ ਵੋਟ ਨਾ ਕਰਨ ਦੀ ਉਹਨਾਂ ਅਪੀਲ ਕੀਤੀ।
Shromni Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਵਰਕਰਾਂ ਦਾ ਹੌਸਲਾ ਵਧਾਉਣ ਲਈ ਖੁਦ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਚੋਣ ਲੜਨ ਦੀ ਤਿਆਰੀ ਕੀਤੀ ਹੈ। ਹਰਸਿਮਰਤ ਕੌਰ ਬਾਦਲ ਦੇ ਬਠਿੰਡਾ ਸੀਟ ਤੋਂ ਲੜਨ ਦਾ ਫੈਸਲਾ ਹੋ ਚੁੱਕਾ ਹੈ। ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਆਖਿਆ ਕਿ ਪਾਰਟੀ ਜਿੱਥੇ ਵੀ ਜਿਹੜੀ ਵੀ ਸੇਵਾ ਲਾਏਗੀ, ਉਸ ਨੂੰ ਉਹ ਨਿਭਾਉਣਗੇ। ਉਹਨਾਂ ਆਖਿਆ ਕਿ ਪਾਰਟੀ ਦਾ ਹੁਕਮ ਹਮੇਸ਼ਾ ਮੰਨਿਆ। ਕੁਝ ਦਿਨਾਂ ਵਿੱਚ ਸਾਰੇ ਉਮੀਦਵਾਰਾਂ ਦਾ ਐਲਾਨ ਕੀਤੇ ਜਾਣ ਦੀ ਗੱਲ ਸੁਖਬੀਰ ਸਿੰਘ ਬਾਦਲ ਨੇ ਕਹੀ। ਪਾਰਟੀ ਆਗੂਆਂ ਤੇ ਵਰਕਰਾਂ ਦਾ ਤਰਕ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਚੋਣ ਲੜਦੇ ਆ ਤੇ ਵਰਕਰਾਂ ਦਾ ਹੌਸਲਾ ਵਧੇਗਾ। ਪਾਰਟੀ ਵੱਲੋਂ ਲੜੀਆਂ ਜਾ ਰਹੀਆਂ ਸਾਰੀਆਂ ਦਸ ਸੀਟਾਂ ਤੇ ਚੰਗਾ ਅਸਰ ਪਏਗਾ। ਅਜਿਹਾ ਤਰਕ ਪਿਛਲੇ ਦਿਨੀ ਹੋਈਆਂ ਮੀਟਿੰਗਾਂ ਵਿੱਚ ਦਿੱਤਾ ਗਿਆ। ਬਠਿੰਡਾ, ਫਰੀਦਕੋਟ, ਸੰਗਰੂਰ, ਫਤਿਹਗੜ੍ਹ ਸਾਹਿਬ ਅਤੇ ਖਡੂਰ ਸਾਹਿਬ ਸੀਟਾਂ ਤੇ ਪਾਰਟੀ ਦੇ ਆਗੂਆਂ ਦਾ ਤਰਕ ਹੈ ਕਿ ਇੱਥੇ ਜਿੱਤ ਹਾਸਲ ਕਰਨ ਵਿੱਚ ਜ਼ਿਆਦਾ ਆਸਾਨੀ ਹੋਏਗੀ। ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ, ਫਤਿਹਗੜ੍ਹ ਸਾਹਿਬ ਤੋਂ ਦਰਬਾਰਾ ਸਿੰਘ ਗੁਰੂ, ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਪਟਿਆਲਾ ਤੋਂ ਸੁਰਜੀਤ ਸਿੰਘ ਰੱਖੜਾ, ਫਰੀਦਕੋਟ ਤੋਂ ਸਾਬਕਾ ਜਸਟਿਸ ਨਿਰਮਲ ਸਿੰਘ ਨੂੰ ਮੈਦਾਨ ਵਿੱਚ ਉਤਾਰਿਆ ਜਾ ਰਿਹਾ ਹੈ। ਖਡੂਰ ਸਾਹਿਬ ਤੋਂ ਬੀਬੀ ਜਗੀਰ ਕੌਰ ਤੇ ਜਲੰਧਰ ਤੋਂ ਚਰਨਜੀਤ ਸਿੰਘ ਅਟਵਾਲ ਦਾ ਐਲਾਨ ਪਹਿਲਾਂ ਹੀ ਪਾਰਟੀ ਕਰ ਚੁੱਕੀ ਹੈ। ਲੁਧਿਆਣਾ ਸੀਟ ਤੇ ਹਾਲੇ ਫੈਸਲਾ ਨਹੀਂ ਹੋ ਸਕਿਆ। ਉਧਰ ਕਾਂਗਰਸ ਪਾਰਟੀ ਬਠਿੰਡਾ ਲੋਕ ਸਭਾ ਸੀਟ ਤੋਂ ਅਕਾਲੀ ਦਲ ਵੱਲੋਂ ਹਰਸਿਮਰਤ ਬਾਦਲ ਦੇ ਖਿਲਾਫ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਉਤਾਰਨ ਦੇ ਰੌਂ ਵਿੱਚ ਹੈ। Shromni Akali dal ਟਕਸਾਲੀ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਨੂੰ ਚੋਣ ਮੈਦਾਨ ਵਿੱਚ ਉਤਾਰਨ ਦਾ ਫੈਸਲਾ ਕੀਤਾ ਹੈ। ਹਲਕਾ ਖਡੂਰ ਸਾਹਿਬ ਤੋਂ ਜਨਰਲ ਜੇ ਜੇ ਸਿੰਘ ਅਤੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਬੀਰ ਦਵਿੰਦਰ ਸਿੰਘ ਨੂੰ ਉਮੀਦਵਾਰ ਐਲਾਨਿਆ ਜਾ ਚੁੱਕਾ ਹੈ। ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਬਾਕੀ ਰਹਿੰਦੀਆਂ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਵੀ ਜਲਦ ਕਰ ਦਿੱਤਾ ਜਾਏਗਾ। Aam admi party ਦੀ ਪੰਜਾਬ ਇਕਾਈ ਦੇ ਮੁਖੀ ਅਤੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੇ ਮੌਜੂਦਾ ਸੂਬਾ ਸਰਕਾਰ ਤੇ ਦੋਸ਼ ਲਾਇਆ ਕਿ ਉਹ ਭੂ ਮਾਫੀਆ, ਰੇਤ, ਸ਼ਰਾਬ, ਟਰਾਂਸਪੋਰਟ ਅਤੇ ਨਸ਼ਾ ਮਾਫੀਆ ਨੂੰ ਸਰਪ੍ਰਸਤੀ ਦੇ ਰਹੇ ਨੇ। ਉਹਨਾਂ ਆਖਿਆ ਕਿ ਮਾਫੀਆ ਪੰਜਾਬ ਦੇ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈ ਰਿਹਾ, ਪਰ ਸੂਬਾ ਸਰਕਾਰ ਇਹਨਾਂ ਖਿਲਾਫ ਕੋਈ ਸਖਤ ਕਦਮ ਨਹੀਂ ਚੁੱਕ ਰਹੀ। ਉਧਰ ਭਾਰਤੀ ਚੋਣ ਕਮਿਸ਼ਨ ਨੇ ਇੱਕ ਪੱਤਰ ਜਾਰੀ ਕਰਕੇ ਵੱਖ-ਵੱਖ ਪਾਰਟੀਆਂ ਦੀ ਮੰਗ ਤੇ ਰਾਖਵੇਂ ਚੋਣ ਨਿਸ਼ਾਨਾਂ ਦੀ ਵੰਡ ਕਰਨ ਸੰਬੰਧੀ ਹੁਕਮ ਜਾਰੀ ਕੀਤੇ ਨੇ। ਚੋਣ ਨਿਸ਼ਾਨ ਦੀ ਵੰਡ ਦਾ ਹੁਕਮ ਪਾਰਟੀਆਂ ਵੱਲੋਂ ਚੋਣ ਕਮਿਸ਼ਨ ਨੂੰ ਕੀਤੀਆਂ ਗਈਆਂ ਬੇਨਤੀਆਂ ਦੇ ਆਧਾਰ ਤੇ ਕੀਤਾ ਗਿਆ ਹੈ। ਇਹ ਪਾਰਟੀਆਂ ਇਹਨਾਂ ਚੋਣ ਨਿਸ਼ਾਨ ਦੀ ਵਰਤੋਂ ਲੋਕ ਸਭਾ ਚੋਣਾਂ ਲਈ ਕਰ ਸਕਣਗੀਆਂ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ।
ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਸ਼੍ਰੀ ਹਰਿਮੰਦਰ ਸਾਹਿਬ ਵਿੱਚ ਸੋਮਵਾਰ ਤੋਂ ਸ਼ੁਰੂ ਹੋਈ ਸੋਨੇ ਦੀ ਸਫਾਈ ਇੰਗਲੈਂਡ ਤੋਂ ਆਇਆ ਇੱਕ ਵਫਦ ਕਰ ਰਿਹਾ ਹੈ। ਇਸ ਟੀਮ ਵਿੱਚ ਤਿੰਨ ਵਿਦੇਸ਼ੀ ਵੀ ਸ਼ਾਮਲ ਨੇ। ਖਾਸ ਕੈਮੀਕਲ ਨਾਲ ਸਫਾਈ ਹੋ ਰਹੀ ਹੈ ਜੋ ਕੁਦਰਤੀ ਸਰੋਤ ਨਾਲ ਬਣਾਇਆ ਗਿਆ ਹੈ। ਇਸ ਵਿੱਚ ਇੱਕ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਲੱਗੇਗਾ। ਅੱਠ ਸੌ ਕਿਲੋ ਸੋਨੇ ਦੀ ਸਫਾਈ ਹੋਣੀ ਹੈ। ਦੇਸ਼ ਵਿਦੇਸ਼ ਵਿੱਚ ਪਹਿਲੀ ਵਾਰ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਸੋਸ਼ਲ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ। ਇਸ ਦੇ ਤਹਿਤ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨਾਲ ਜੁੜੀ ਹਰੇਕ ਜਾਣਕਾਰੀ ਸੋਸ਼ਲ ਮੀਡੀਆ ਤੇ ਪਾਈ ਜਾਏਗੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਮਨਜਿੰਦਰ ਸਿੰਘ ਸਰਸਾ ਨੇ ਆਖਿਆ ਕਿ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦੀ ਮੁਹਿੰਮ ਕਿਸੇ ਵੀ ਦੇਸ਼ ਵਿੱਚ ਕਿਸੇ ਧਰਮ ਨੇ ਨਹੀਂ ਚਲਾਈ। ਬੰਗਲਾ ਸਾਹਿਬ ਗੁਰਦੁਆਰਾ ਤੇ ਸੀਸਗੰਜ ਗੁਰਦੁਆਰੇ ਨੂੰ ਹੁਣ facebook, twitter ਅਤੇ ਇੰਸਟਾਗ੍ਰਾਮ ਤੇ ਦਿਖਾਈ ਦਿੱਤਾ ਜਾਏਗਾ, ਜਿੱਥੇ ਰੋਜ਼ਾਨਾ ਹੁਕਮਨਾਮੇ ਤੋਂ ਲੈ ਕੇ ਗੁਰਬਾਣੀ ਦਾ ਲਾਈਵ ਪ੍ਰਸਾਰਣ ਕੀਤਾ ਜਾਏਗਾ। ਇਹਨਾਂ ਸਾਰੀਆਂ ਚੀਜ਼ਾਂ ਲਈ ਗੁਰਦੁਆਰਾ ਕਮੇਟੀ ਸੋਸ਼ਲ ਮਾਹਰਾਂ ਦੀ ਇੱਕ ਟੀਮ ਤਿਆਰ ਕਰ ਰਹੀ ਹੈ। ਮਨਜਿੰਦਰ ਸਿੰਘ ਸਰਸਾ ਨੇ ਦੱਸਿਆ ਕਿ ਇਸੇ ਸਾਲ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜੀ ਹਰੇਕ ਜਾਣਕਾਰੀ ਨੂੰ, ਜਿਵੇਂ ਉਹਨਾਂ ਦੇ ਸ਼ਬਦ ਉਚਾਰਨ, ਬਾਣੀ, ਜਿੱਥੇ-ਜਿੱਥੇ ਗੁਰੂ ਸਾਹਿਬ ਗਏ ਉੱਥੋਂ ਦੀ ਛੋਟੀ-ਛੋਟੀ ਡਿਜੀਟਲ ਵੀਡੀਓ ਬਣਾਈ ਜਾਏਗੀ। ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਇਆ ਜਾਏਗਾ। ਪੋਸਟਰ ਵੀ ਬਣਾਏ ਜਾਣਗੇ। ਇਸ ਦਾ ਫਾਇਦਾ ਹੋਏਗਾ ਕਿ ਦੂਜੇ ਧਰਮ ਦੇ ਲੋਕ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਜਾਣ ਸਕਣਗੇ। ਗੁਰਦੁਆਰਾ ਕਮੇਟੀ ਨੇ ਸਭ ਤੋਂ ਪਹਿਲਾਂ ਗੁਰਦੁਆਰਾ ਬੰਗਲਾ ਸਾਹਿਬ ਅਤੇ ਸੀਸਗੰਜ ਗੁਰਦੁਆਰੇ ਦਾ facebook, twitter ਅਤੇ ਇੰਸਟਾਗ੍ਰਾਮ ਅਕਾਊਂਟ ਬਣਾਉਣ ਦਾ ਫੈਸਲਾ ਕੀਤਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਘਰ ਘਰ ਤੱਕ ਪਹੁੰਚਾਈ ਜਾਵੇ, ਇਸ ਲਈ ਭਾਸ਼ਾ ਮਾਹਰ ਦੀ ਮਦਦ ਲੈ ਕੇ ਬਾਣੀ ਦਾ ਅਨੁਵਾਦ ਕੀਤਾ ਜਾਏਗਾ। ਗੁਜਰਾਤੀ ਲੋਕਾਂ ਨੂੰ ਗੁਜਰਾਤੀ ਭਾਸ਼ਾ ਵਿੱਚ ਅਪਡੇਟ ਮਿਲਣਗੇ, ਤਾਮਿਲ ਵਾਲਿਆਂ ਨੂੰ ਤਾਮਿਲ ਵਿੱਚ। ਇਸ ਤੋਂ ਇਲਾਵਾ ਰੋਜ਼ਾਨਾ ਸਵੇਰ ਦੇ ਹੁਕਮਨਾਮੇ ਨੂੰ ਵੀ ਅੰਗਰੇਜ਼ੀ ਅਤੇ ਹਿੰਦੀ ਵਿੱਚ ਅਨੁਵਾਦ ਹੋਏਗਾ। ਸੋਸ਼ਲ ਮੀਡੀਆ ਦੇ ਜ਼ਰੀਏ ਅਪਡੇਟ ਕੀਤਾ ਜਾਏਗਾ। ਪਾਕਿਸਤਾਨ ਸਥਿਤ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨਾਂ ਲਈ ਬਣ ਰਹੇ ਲਾਂਘੇ ਦਾ ਵੱਡਾ ਅੜਿੱਕਾ ਦੂਰ ਹੋ ਗਿਆ। ਕਿਸਾਨਾਂ ਨੂੰ ਚੌਂਤੀ ਲੱਖ ਰੁਪਏ ਪ੍ਰਤੀ ਏਕੜ ਦੇ ਮੁਆਵਜ਼ੇ ਤੇ ਜ਼ਮੀਨ ਦੇਣ ਲਈ ਸਹਿਮਤੀ ਹੋ ਗਈ। ਲਾਂਘੇ ਦੇ ਕੰਮ ਵਿੱਚ ਹੁਣ ਤੇਜ਼ੀ ਆਏਗੀ। ਸਰਕਾਰ ਵੱਲੋਂ ਕਿਸਾਨਾਂ ਨੂੰ ਮੁਆਵਜ਼ੇ ਦੇ ਨਾਲ ਬਾਰਾਂ ਫੀਸਦੀ ਵਿਆਜ ਵੀ ਦਿੱਤਾ ਜਾਏਗਾ। ਕਿਸਾਨਾਂ ਨੇ ਜਿਹੜੀਆਂ ਫਸਲਾਂ ਬੀਜੀਆਂ ਉਹਨਾਂ ਦਾ ਦੁੱਗਣਾ ਮੁਆਵਜ਼ਾ ਦਿੱਤਾ ਜਾਏਗਾ। ਇਸ ਦੀ ਕੀਮਤ ਖੇਤੀਬਾੜੀ ਯੂਨੀਵਰਸਿਟੀ ਤੈਅ ਕਰੇਗੀ। ਜ਼ਮੀਨ ਦੇ ਮੁਆਵਜ਼ੇ ਦੀ ਪਹਿਲੀ ਕਿਸ਼ਤ ਪੱਚੀ ਕਰੋੜ ਰੁਪਏ ਜ਼ਿਲ੍ਹਾ ਪ੍ਰਸ਼ਾਸਨ ਨੂੰ ਭੇਜ ਦਿੱਤੀ ਹੈ। ਜਲਦ ਹੀ ਕਿਸਾਨਾਂ ਨੂੰ ਖਾਤਿਆਂ ਵਿੱਚ ਪਾ ਦਿੱਤੀ ਜਾਏਗੀ। ਕਰਤਾਰਪੁਰ ਲਾਂਘੇ ਲਈ ਅਠਵੰਜਾ ਏਕੜ ਤੇ ਆਈਸੀਪੀ ਚੈੱਕ ਪੋਸਟ ਬਣਾਉਣ ਲਈ ਸਤਵੰਜਾ ਏਕੜ ਜ਼ਮੀਨ ਐਕਵਾਇਰ ਕੀਤੀ ਗਈ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਪਿੱਪਲ ਤੋਂ ਅਗਵਾ ਹੋਈ ਆਸਟ੍ਰੇਲੀਆ ਦੀ ਰਹਿਣ ਵਾਲੀ ਰਵਨੀਤ ਦਾ ਉਸ ਦੇ ਪਤੀ ਵੱਲੋਂ ਕਤਲ ਕਰਵਾ ਦਿੱਤੇ ਜਾਣ ਦੀ ਖਬਰ ਮਿਲੀ ਹੈ। ਰਵਨੀਤ ਕੌਰ ਦੇ ਪਤੀ ਜਸਪ੍ਰੀਤ ਸਿੰਘ ਵੱਲੋਂ ਆਸਟ੍ਰੇਲੀਆ ਰਹਿੰਦੀ ਆਪਣੀ ਮਹਿਲਾ ਮਿੱਤਰ ਕਿਰਨਪ੍ਰੀਤ ਕੌਰ ਨੂੰ ਆਸਟ੍ਰੇਲੀਆ ਤੋਂ ਪੰਜਾਬ ਭੇਜ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸਾਜ਼ਿਸ਼ ਵਿੱਚ ਕਿਰਨਪ੍ਰੀਤ ਕੌਰ ਦੀ ਭੈਣ ਤਰਨਪ੍ਰੀਤ, ਉਸ ਦੇ ਦੋ ਦੋਸਤ, ਤਾਏ ਦਾ ਪੁੱਤਰ ਵੀ ਕਥਿਤ ਤੌਰ ਤੇ ਸ਼ਾਮਲ ਸੀ। ਰਵਨੀਤ ਦੀ ਲਾਸ਼ ਲਹਿਰਾ ਗਾਗਾ ਨੇੜਿਓਂ ਭਾਖੜਾ ਨਹਿਰ ਵਿੱਚੋਂ ਬਰਾਮਦ ਕੀਤੀ ਗਈ। ਦਰਦਨਾਕ ਘਟਨਾ ਇੰਨੀ ਮਾੜੀ ਹੈ ਕਿ ਜਿਸ ਵੇਲੇ ਰਵਨੀਤ ਕੌਰ ਨੂੰ ਅਗਵਾ ਕੀਤਾ ਗਿਆ, ਉਸ ਵੇਲੇ ਜਿੱਥੇ ਉਸ ਦਾ ਪਤੀ ਉਸ ਨਾਲ ਵੀਡੀਓ ਕਾਲ ਕਰ ਰਿਹਾ ਸੀ, ਠੀਕ ਉਸ ਸਮੇਂ ਉਹ ਆਪਣੇ ਭੇਜੇ ਹੋਏ ਹਮਲਾਵਰਾਂ ਨਾਲ ਵੀ ਲਾਈਵ ਸੀ। ਜਸਪ੍ਰੀਤ ਨੇ ਆਪਣੀ ਪਤਨੀ ਨੂੰ ਘਰ ਤੋਂ ਬਾਹਰ ਬੁਲਾਇਆ ਸੀ, ਜਿੱਥੇ ਦੋ ਗੱਡੀਆਂ ਤੇ ਸਵਾਰ ਆ ਕੇ ਆਏ ਲੋਕਾਂ ਨੇ ਉਸ ਨੂੰ ਅਗਵਾ ਕਰਕੇ ਕਤਲ ਕਰ ਦਿੱਤਾ। ਰਵਨੀਤ ਕੌਰ ਦੇ ਕਾਤਲ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਚਾਰ ਦਿਨ ਤੱਕ ਇਲਾਕੇ ਦੀ ਰੈਕੀ ਕਰਦੇ ਰਹੇ। ਚੌਦਾਂ ਮਾਰਚ ਨੂੰ ਵਾਰਦਾਤ ਨੂੰ ਅੰਜਾਮ ਦੇ ਕੇ ਕਿਰਨਪ੍ਰੀਤ ਅਗਲੇ ਦਿਨ ਵਾਪਸ ਆਸਟ੍ਰੇਲੀਆ ਪਰਤ ਗਈ। ਰਵਨੀਤ ਕੌਰ ਚੰਡੀਗੜ੍ਹ ਵਾਸੀ ਜਸਪ੍ਰੀਤ ਸਿੰਘ ਨਾਲ ਵਿਆਹੀ ਸੀ ਤੇ ਇਹ ਆਸਟ੍ਰੇਲੀਆ ਵਿੱਚ ਪੀਆਰ ਸਨ। ਦੋਵਾਂ ਦੀ ਇੱਕ ਚਾਰ ਸਾਲ ਦੀ ਬੇਟੀ ਨਵਸੀਰਤ ਕੌਰ ਵੀ ਹੈ। ਦਿੱਲੀ ਵਿੱਚ Aam ਆਦਮੀ ਪਾਰਟੀ ਨਾਲ ਗੱਠਜੋੜ ਦੀ ਸੰਭਾਵਨਾ ਤੇ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਦਿੱਲੀ ਯੂਨਿਟ ਨੂੰ ਸੱਦਿਆ, ਲੇਕਿਨ ਹਾਈਕਮਾਂਡ ਦੇ ਸਾਹਮਣੇ ਕਾਂਗਰਸ ਦੋ ਧੜਿਆਂ ਵਿੱਚ ਵੰਡੀ ਗਈ। ਵਰਤਮਾਨ ਸੂਬਾ ਪ੍ਰਧਾਨ ਸ਼ੀਲਾ ਦੀਕਸ਼ਿਤ ਅਤੇ ਉਹਨਾਂ ਦੇ ਤਿੰਨ ਵਰਕਿੰਗ ਪ੍ਰਧਾਨਾਂ ਨੇ ਫਿਰ ਗੱਠਜੋੜ ਨੂੰ ਖਾਰਜ ਕੀਤਾ ਹੈ। ਸਾਬਕਾ ਪ੍ਰਧਾਨ ਅਜੇ ਮਾਕਨ ਦੇ ਨਾਲ ਤਿੰਨ ਹੋਰ ਸਾਬਕਾ ਸੂਬਾ ਪ੍ਰਧਾਨ ਗੱਠਜੋੜ ਵਿੱਚ ਉਹਨਾਂ ਦੇ ਨਾਲ ਖੜੇ ਨੇ। ਸੂਤਰਾਂ ਦੀ ਮੰਨੀਏ ਤਾਂ ਪਹਿਲਾਂ ਤਾਂ ਗੱਠਜੋੜ ਦੀ ਪੈਰਵੀ ਕਰ ਰਹੀ ਦਿੱਲੀ ਇੰਚਾਰਜ ਪੀਸੀ ਚਾਕੋ ਨੇ ਰਾਹੁਲ ਗਾਂਧੀ ਨੂੰ ਆਪਣੀ ਰਿਪੋਰਟ ਸੌਂਪੀ ਸੀ। ਗੱਠਜੋੜ ਨੂੰ ਲੈ ਕੇ ਕਾਂਗਰਸ ਨੇ ਆਪਣੀ ਇੱਕ ਸ਼ਕਤੀ ਐਪ ਵੱਲੋਂ ਕੀਤੇ ਸਰਵੇਖਣ ਵਿੱਚ ਸੱਠ ਫੀਸਦੀ ਲੋਕਾਂ ਨੇ ਆਖਿਆ ਸੀ ਕਿ ਗੱਠਜੋੜ ਕਰਨਾ ਚਾਹੀਦਾ ਹੈ। ਚੋਣਾਂ ਵਿੱਚ ਰਾਸ਼ਟਰੀ ਪਾਰਟੀਆਂ ਤੋਂ ਬਾਅਦ ਖੇਤਰੀ ਪਾਰਟੀਆਂ ਦੀ ਅਹਿਮ ਭੂਮਿਕਾ ਹੁੰਦੀ ਹੈ। ਖੇਤਰੀ ਪਾਰਟੀਆਂ ਤੋਂ ਛੋਟੇ ਦਲ ਅਤੇ ਇਹਨਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਇਹਨਾਂ ਦੀ ਚੋਣਾਂ ਵਿੱਚ ਕੀ ਭੂਮਿਕਾ ਰਹੇਗੀ? ਇੱਕ ਸਰਵੇਖਣ ਦੇ ਅਨੁਸਾਰ ਇਸ ਵਾਰ ਕਰੀਬ ਸੌ ਸੀਟਾਂ ਤੇ ਛੋਟੀਆਂ ਪਾਰਟੀਆਂ ਅਹਿਮ ਭੂਮਿਕਾ ਨਿਭਾ ਸਕਦੀਆਂ। ਛੋਟੀਆਂ ਪਾਰਟੀਆਂ ਪਹਿਲਾਂ ਵਿਧਾਨ ਸਭਾ ਚੋਣਾਂ ਤੱਕ ਸੀਮਿਤ ਰਹਿੰਦੀਆਂ ਸਨ, ਪਰ ਰਾਸ਼ਟਰੀ ਦਲ ਜਾਂ ਵੱਡੀਆਂ ਖੇਤਰੀ ਪਾਰਟੀਆਂ ਦੇ ਨਾਲ ਗੱਠਜੋੜ ਕਰਕੇ ਆਮ ਚੋਣਾਂ ਵਿੱਚ ਉਹ ਮੈਦਾਨ ਵਿੱਚ ਉਤਰ ਰਹੀਆਂ। ਐਨਡੀਏ ਤੇ ਯੂਪੀਏ ਦੀ ਹੋਂਦ ਵਿੱਚ ਆਉਣ ਤੋਂ ਬਾਅਦ ਰਾਸ਼ਟਰੀ ਦਲਾਂ ਲਈ ਵੀ ਛੋਟੀਆਂ ਪਾਰਟੀਆਂ ਦਾ ਮਹੱਤਵ ਵਧਿਆ। ਲੋਕ ਸਭਾ ਦੀਆਂ ਪਿਛਲੀਆਂ ਚੋਣਾਂ ਵਿੱਚ ਛੋਟੇ ਦਲਾਂ ਤੋਂ ਕਰੀਬ ਚਾਲੀ ਮੈਂਬਰ ਪਾਰਲੀਮੈਂਟ ਚੁਣ ਕੇ ਆਏ। ਇਸ ਵਾਰ ਗਿਣਤੀ ਵਧਣ ਦੀ ਸੰਭਾਵਨਾ ਹੈ। ਐਨਡੀਏ ਵਿੱਚ ਇਸ ਸਮੇਂ ਕੁੱਲ ਉਨਤਾਲੀ ਰਾਜਨੀਤਿਕ ਪਾਰਟੀਆਂ, ਇਹਨਾਂ ਵਿੱਚ ਭਾਜਪਾ, ਅੰਨਾ ਡੀਐਮਕੇ, ਸ਼ਿਵ ਸੈਨਾ, ਜਨਤਾ ਦਲ ਯੂਨਾਈਟਿਡ, ਲੋਕ ਜਨ ਸ਼ਕਤੀ ਪਾਰਟੀ ਤੇ ਅਕਾਲੀ ਦਲ ਨੂੰ ਛੱਡ ਦਈਏ ਤਾਂ ਬਾਕੀ ਤੇਤੀ ਛੋਟੀਆਂ ਪਾਰਟੀਆਂ। ਇਹਨਾਂ ਵਿੱਚ ਚਾਰ ਦਲ ਆਪਣੇ ਦਲ ਦੇ ਕੋਲ ਦੋ, ਪੀਐਮਕੇ, ਐਨਡੀਪੀ ਤੇ ਐਨਆਰ ਕਾਂਗਰਸ ਦੇ ਕੋਲ ਇੱਕ ਇੱਕ ਮੈਂਬਰ ਪਾਰਲੀਮੈਂਟ ਤੇ ਬਾਕੀ ਉਨੱਤੀ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਦਾ ਕੋਈ ਨੁਮਾਇੰਦਾ ਨਹੀਂ। ਸਾਲ ਦੋ ਹਜ਼ਾਰ ਨੌ ਵਿੱਚ ਉੱਨੀ ਛੋਟੀਆਂ ਪਾਰਟੀਆਂ ਜਿੱਤੀਆਂ, ਜਿਨ੍ਹਾਂ ਕੋਲ ਛੱਬੀ ਸੀਟਾਂ ਸਨ। ਇਹਨਾਂ ਵਿੱਚੋਂ ਬਾਰਾਂ ਪਾਰਟੀਆਂ ਐਸੀਆਂ ਸਨ ਜੋ ਇੱਕ ਇੱਕ ਸੀਟ ਨਾਲ ਲੋਕ ਸਭਾ ਵਿੱਚ ਪਹੁੰਚੇ। ਸੱਤ ਪਾਰਟੀਆਂ ਨੇ ਦੋ ਦੋ ਸੀਟਾਂ ਜਿੱਤੀਆਂ। ਦੋ ਪਾਰਟੀਆਂ ਤਿੰਨ ਸੀਟਾਂ ਜਿੱਤਣ ਵਾਲੀਆਂ ਸਨ। ਹਾਲਾਂਕਿ ਇਹਨਾਂ ਵਿੱਚੋਂ ਕਈ ਪੁਰਾਣੀਆਂ ਪਾਰਟੀਆਂ ਵੀ ਸਨ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ।
ਪਟਨਾ ਤੋਂ ਖਬਰ। ਪਟਨਾ ਸਾਹਿਬ ਤੋਂ ਭਾਜਪਾ ਦੇ ਬਾਗੀ ਸੰਸਦ ਮੈਂਬਰ ਸ਼ਤਰੂਘਨ ਸਿਨਹਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਤੇ ਦੋਸ਼ ਲਾਇਆ ਹੈ ਕਿ ਉਹਨਾਂ ਬੜੇ ਹੀ ਸ਼ਰਮਨਾਕ ਢੰਗ ਨਾਲ ਪਾਰਟੀ ਦੇ ਬਜ਼ੁਰਗ ਆਗੂ ਐਲ ਕੇ ਅਡਵਾਨੀ ਨੂੰ ਲਾਂਭੇ ਕੀਤਾ ਹੈ। ਉਹਨਾਂ ਕਿਹਾ ਕਿ ਗਾਂਧੀ ਨਗਰ 'ਚ ਮੌਜੂਦਾ ਸੰਸਦ ਮੈਂਬਰ ਅਡਵਾਨੀ ਦੀ ਥਾਂ ਅਮਿਤ ਸ਼ਾਹ ਨੂੰ ਟਿਕਟ ਦੇਣਾ ਉਚਿਤ ਨਹੀਂ। ਉਹਨਾਂ ਕਿਹਾ ਕਿ ਲੋਕ ਸਭਾ ਲੋਕ ਸਭ ਕੁਝ ਦੇਖ ਤੇ ਸਮਝ ਰਹੇ ਆ ਕਿ ਉਹ ਮੋਦੀ ਤੇ ਸ਼ਾਹ ਦੀ ਜੋੜੀ ਹਰ ਹਰਕਤ ਦਾ ਮੋੜਵਾਂ ਲਾਜ਼ਮੀ ਜਵਾਬ ਦੇਣਗੇ।
ਅੱਜ ਭਾਰਤੀ ਪ੍ਰੈਸ ਕੌਂਸਲ ਦੇ ਮੈਂਬਰਾਂ ਨੇ ਕੌਂਸਲ ਦੇ ਚੇਅਰਮੈਨ ਜਸਟਿਸ ਸੀ ਕੇ ਪ੍ਰਸਾਦ ਨੂੰ ਕਿਹਾ ਹੈ ਕਿ ਲੋਕ ਸਭਾ ਚੋਣਾਂ ਤੇ ਚਾਰ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਪੇਡ ਨਿਊਜ਼ ਦਾ ਵਰਤਾਰਾ ਸਿਰ ਚੁੱਕ ਰਿਹਾ ਹੈ। ਇਸ ਸਥਿਤੀ ਤੇ ਪੇਡ ਨਿਊਜ਼ ਤੇ ਨਿਗਾਹ ਰੱਖਣ ਵਾਸਤੇ ਭਾਰਤੀ ਕੌਂਸਲ ਵੱਲੋਂ ਨਿਗਰਾਨ ਦਸਤੇ ਲਾਏ ਜਾਣੇ ਚਾਹੀਦੇ ਨੇ। ਜਨਤਾ ਦਲ ਸੈਕੂਲਰ ਦੇ ਵਿਧਾਇਕ ਕੇ ਐਮ ਸ਼ਿਵਲਿੰਗੇ ਗੌੜਾ ਨੇ ਵਿਵਾਦਤ ਬਿਆਨ ਦਿੰਦਿਆਂ ਲੋਕਾਂ ਨੂੰ ਕਿਹਾ ਕਿ ਜਿਹੜੇ ਵਿਅਕਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਈ ਵੋਟਾਂ ਮੰਗਣ ਤੇ ਉਹਨਾਂ ਦਾ ਨਾਮ ਜਪਣ, ਉਹਨਾਂ ਨੂੰ ਥੱਪੜ ਮਾਰੇ ਜਾਣ। ਭਾਜਪਾ ਨੇ ਇਸ ਦੀ ਨਿਖੇਧੀ ਕੀਤੀ ਤੇ ਦਾਅਵਾ ਕੀਤਾ ਕਿ ਵਿਧਾਇਕ ਨੇ ਆਪਣੇ ਸਮਰਥਕਾਂ ਨੂੰ ਪ੍ਰਧਾਨ ਮੰਤਰੀ ਉੱਤੇ ਪੱਥਰ ਸੁੱਟਣ ਲਈ ਵੀ ਕਿਹਾ ਹੈ। ਨਵੀਂ ਦਿੱਲੀ ਤੋਂ ਖਬਰਾਂ। ਅੱਜ ਸਾਬਕਾ ਮੰਤਰੀ ਸੁੱਖ ਰਾਮ ਮੁੜ ਕਾਂਗਰਸ ਵਿੱਚ ਸ਼ਾਮਲ ਹੋ ਗਏ। ਉਹਨਾਂ ਦਾ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੇ ਕਾਂਗਰਸ 'ਚ ਮੁੜ ਪਰਤਣ ਤੇ ਸਵਾਗਤ ਕੀਤਾ ਹੈ। ਜੰਮੂ ਕਸ਼ਮੀਰ ਤੋਂ ਖਬਰਾਂ। ਸਾਬਕਾ ਮੁੱਖ ਮੰਤਰੀ ਫਾਰੂਕ ਅਬਦੁੱਲਾ ਨੇ ਸ਼੍ਰੀਨਗਰ ਲੋਕ ਸਭਾ ਹਲਕੇ ਤੋਂ ਆਪਣੇ ਕਾਗਜ਼ ਭਰ ਦਿੱਤੇ ਨੇ। ਅੱਜ ਨਾਮਾ ਵਿੱਚ ਤੀਹ ਮਾਰ ਖਾਂ ਕੀ ਕਹਿੰਦਾ, ਉਹ ਜਰਾ ਸੁਣਾਈਏ। ਕਹਿੰਦਾ ਕਿ ਸਰਹੱਦਾਂ ਉੱਤੇ ਹਨ ਉਧਰ ਜਵਾਨ ਭਿੜਦੇ ਭਿੜਦੇ ਰਹਿੰਦੇ ਆ, ਇੱਧਰ ਜਵਾਨ ਬੇਲੀ। ਸਰਹੱਦਾਂ ਉੱਤੇ ਹਨ ਉਧਰ ਜਵਾਨ ਭਿੜਦੇ ਤੇ ਭਿੜਦੇ ਰਹਿੰਦੇ ਆ ਉਧਰ ਜਵਾਨ ਬੇਲੀ। ਤੋਪਾਂ ਚਲਦੀਆਂ ਉਧਰ ਜਦ ਹੱਦ ਉੱਪਰ, ਸੁਣਦਾ ਤੋਪ ਜਿਹਾ ਇਧਰ ਬਿਆਨ ਬੇਲੀ। ਉਹ ਵੀ ਚਰਚਾ ਸਰਹੱਦਾਂ ਦੀ ਕਰੀ ਜਾਵੇ, ਉਹ ਵੀ ਚਰਚਾ ਸਰਹੱਦਾਂ ਦੀ ਕਰੀ ਜਾਵੇ, ਨਹੀਂ ਹੈ ਟਕੇ ਦਾ ਜਿਹਨੂੰ ਗਿਆਨ ਬੇਲੀ। ਦਿੱਲੀ ਤਖਤ ਲਈ ਜੰਗ ਇਹ ਛਿੜੀ ਹੋਈ, ਦਿੱਲੀ ਤਖਤ ਲਈ ਜੰਗ ਇਹ ਛਿੜੀ ਹੋਈ, ਚੋਣਾਂ ਜਿੱਤਣ ਲਈ ਨਿਰਾ ਧਿਆਨ ਬੇਲੀ। ਨਿਰਾ ਜਿੱਤਣ ਲਈ ਜਿਵੇਂ ਆ ਜ਼ੋਰ ਲੱਗਾ, ਨਿਰਾ ਜਿੱਤਣ ਲਈ ਜਿਵੇਂ ਆ ਜ਼ੋਰ ਲੱਗਾ, ਖੁੱਲ ਰਹੇ ਆਗੂਆਂ ਦੇ ਸੁਣਦੇ ਪਾਜ ਬੇਲੀ। ਆਪੋ ਵਿੱਚ ਨਾ ਜਿਨ੍ਹਾਂ ਕੋਈ ਸ਼ਰਮ ਕੀਤੀ, ਕਾਹਤੋਂ ਪਾਲਣਗੇ ਭਾਰਤ ਦੀ ਲਾਜ ਬੇਲੀ। ਆਪੋ ਵਿੱਚ ਨਾ ਜਿਨ੍ਹਾਂ ਕੋਈ ਸ਼ਰਮ ਕੀਤੀ ਤੇ ਕਾਹਤੋਂ ਪਾਲਣਗੇ ਭਾਰਤ ਦੀ ਲਾਜ ਬੇਲੀ। ਹੁਣ ਗੱਲ ਕਰੀਏ ਮੌਸਮ ਦੀ, ਔਰ ਮੌਸਮ ਫਿਰ ਖਰਾਬ ਰਿਹਾ ਕਿਉਂਕਿ ਮੀਂਹ ਸਵੇਰੇ ਪਿਆ ਕਈ ਥਾਵਾਂ ਤੇ ਔਰ ਠੰਡੀ ਹਵਾ ਵੀ ਵਗੀ ਹੈ, ਫਿਰ ਬਾਅਦ ਦੁਪਹਿਰ ਧੁੱਪ ਨਿਕਲ ਆਈ। ਔਰ ਪੰਜਾਬ 'ਚ ਇਸ ਵਾਰ ਅਨਾਜ ਮੰਡੀਆਂ 'ਚ ਹਾੜੀ ਦੀ ਮੁੱਖ ਫਸਲ ਕਣਕ ਦੇ ਪਹਿਲੀ ਅਪ੍ਰੈਲ ਤੱਕ ਆਉਣ ਦੀ ਬਜਾਏ ਦੋ ਹਫ਼ਤੇ ਹੋਰ ਪਛੜ ਕੇ ਆਉਣ ਦੀ ਸੰਭਾਵਨਾ ਹੈ। ਅਜਿਹਾ ਮੌਸਮ ਮਿਜਾਜ਼ ਬਦਲਣ ਕਾਰਨ ਹੋਇਆ ਹੈ। ਖੇਤੀਬਾੜੀ ਵਿਭਾਗ ਕਹਿੰਦਾ ਹੈ ਕਿ ਪਿਛਲੇ ਵਰ੍ਹੇ ਮਾਰਚ ਦੇ ਅਖੀਰਲੇ ਦਿਨਾਂ 'ਚ ਕਣਕ ਦੀ ਵਾਢੀ ਆਰੰਭ ਹੋ ਗਈ ਸੀ, ਪਰ ਇਸ ਵਾਰੀ ਕਣਕ ਹਰੀ ਖੜ੍ਹੀ ਹੈ ਤੇ ਮੌਸਮ ਵੀ ਸੁਧਰਨ ਦਾ ਨਾਂ ਨਹੀਂ ਲੈ ਰਿਹਾ ਤੇ ਕਣਕਾਂ ਹਾਲੇ ਕੱਚੀਆਂ ਦਿਖਾਈ ਦੇ ਰਹੀਆਂ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।